ਪੁਲਿਸ ਮੁਰਦਾਬਾਦ।
ਸਰ, ਇਹਨਾਂ ਨੇ ਨਜਾਇਜ਼ ਧਰਨਾ ਦੇ ਰੱਖਿਆ ਹੈ ਪੰਜਾਬ ਪੁਲਿਸ ਦੇ ਖਿਲਾਫ, ਜੋ ਕਿ ਪੰਜਾਬ ਪੁਲਿਸ ਐਸਐਚਓ ਸਾਹਿਬ ਸਹੀ ਕੰਮ ਕਰ ਰਹੇ ਨੇ। ਇਹਨਾਂ ਦੇ ਨਾਲ ਨਾ ਕੋਈ ਕਿਸੇ ਤਰ੍ਹਾਂ ਧੱਕਾ ਹੋ ਰਿਹਾ ਹੈ। ਇਹਨਾਂ ਨੇ ਸਰ ਮੇਰੇ ਪਿੰਡ ਨਿਉਲਾਂ ਦੇ ਵਿੱਚ ਕਾਮਰੇਡ ਹੈਗੇ ਨੇ ਜੀ, ਇੱਕ ਆ ਸ਼ਬੇਗ ਸਿੰਘ ਹੈਗਾ ਤੇ ਇੱਕ ਰਮੇਸ਼ ਸਿੰਘ, ਰਮੇਸ਼ ਚੰਦਰ ਪੁੱਤਰ ਕ੍ਰਿਸ਼ਨ ਲਾਲ ਦਾ, ਇੱਕ ਰਾਜ ਸਿੰਘ ਪੁੱਤਰ ਜੋਗਿੰਦਰ ਸਿੰਘ, ਇੱਕ ਸ਼ਬੇਗ ਸਿੰਘ ਹੈਗਾ ਜੀ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ ਜਿਹੜੇ ਮੋਟਰ ਸਪੇਅਰ ਸਮਾਨ ਪਿਆ ਸੀਗਾ, ਉੱਥੇ ਜਿਹੜਾ ਮੁੰਡਾ ਲੱਗਿਆ ਹੋਇਆ ਉਹਦੇ ਕੋਲੋਂ ਧੱਕੇ ਦੇ ਨਾਲ ਖੋਹ ਕੇ, ਉੱਥੇ ਮੈਂ ਮੌਕੇ ਤੇ ਪਹੁੰਚਿਆ, ਉੱਥੇ ਮੇਰੇ ਗਲ ਪੈ ਗਏ। ਤੇ ਸਰ ਅਸੀਂ ਉਹਦੀ ਵੀਡੀਓ ਵੀ ਬਣਾਈ ਹੈ, ਪਰ ਇਹਨਾਂ ਨੇ ਇੱਕ ਦੋ ਮੈਂਬਰ ਜਿਹੜੇ ਉਹ ਪੰਚਾਇਤ ਦੇ ਨਾਲ ਪਹਿਲਾਂ ਹੀ ਹੈ ਨਹੀਂ ਸੀ, ਤੇ ਉਹਨਾਂ ਦੇ ਕੋਲੋਂ ਐਵੇਂ ਪਿੱਛੇ ਲਿਖਾਉਂਦੇ ਫਿਰੇ ਨੇ, ਪਿੱਛੇ ਲਿਖ ਪੜ੍ਹ ਕਰ ਰਹੇ ਨੇ ਵੀ ਅਸੀਂ ਤਾਂ ਇਹਨਾਂ ਦੇ ਸਾਹਮਣੇ ਸਮਾਨ ਲੈ ਕੇ ਜਾ ਰਹੇ ਸੀ। ਅਸੀਂ ਮਹਿਕਮੇ ਨੂੰ ਗੱਲ ਕੀਤੀ ਸਰ, ਉਸ ਮੁੰਡੇ ਨੇ ਮਹਿਕਮੇ ਨੂੰ ਵੀ ਉਹਦੇ ਨਾਲ ਤੱਫਾ ਚਾਟ ਲੜਾਈ ਕਰਦੇ ਸੀਗੇ, ਇਹ ਮੁੰਡੇ ਬੰਦੇ ਜ਼ਿਆਦਾ ਸੀਗੇ। ਅਸੀਂ ਜਾ ਕੇ ਮਹਿਕਮੇ ਨੂੰ ਕੀਤਾ, ਮਹਿਕਮੇ ਨੇ ਲਿਖ ਕੇ ਭੇਜਿਆ ਥਾਣੇ। ਅਸੀਂ ਥਾਣੇ ਵੀ ਰਿਪੋਰਟ ਕਰਤੀ ਸੀਗੀ ਜੋ ਕਰਮਚਾਰੀ ਮੁੰਡਾ ਉੱਥੇ ਕੰਮ ਕਰ ਰਿਹਾ ਹੈ। ਤੇ ਇਹਨਾਂ ਨੇ ਸਰ ਉਹਦੇ ਨਾਲ ਵੀ ਧੱਕਾ, ਉਹ ਸਾਰਾ ਸਮਾਨ ਗਬਨ ਕਰ ਲੈਣਾ। 30 ਦੀ ਮੋਟਰ ਇੱਕ 1.5 1.75 ਲੱਖ ਦੀ, ਹੋਰ ਪਾਈਪਾਂ ਹੈਗੀਆਂ ਨੇ, ਇਹਨਾਂ ਨੇ ਚੋਰੀ ਕੀਤੀ ਇੱਕ ਤਰ੍ਹਾਂ ਦੀ ਸਰ, ਧੱਕਾ ਗੁੰਡਾਗਰਦੀ ਸਮਝ ਲਓ, ਗੁੰਡਾਗਰਦੀ ਦਿਨੇ ਸ਼ਰੇਆਮ ਗੁੰਡਾਗਰਦੀ ਕਰਕੇ ਸਮਾਨ ਇਹ ਖੋਹ ਕੇ ਲੈ ਗਏ ਨੇ। ਮੌਕੇ ਤੇ ਸਰ ਮੈਂ ਉੱਥੇ ਗਿਆ ਵੀ ਸਿਰਫ ਮੈਨੂੰ 5 ਮਿੰਟ ਦੇ ਦਿਓ, 5 ਮਿੰਟ ਮੈਨੂੰ ਦੇ ਦਿਓ, ਮੇਰੀ ਗੱਲ ਸੁਣ ਲਓ, ਮੇਰੇ ਮਿਸਿਸ ਸਰਪੰਚ ਹੈਗੇ ਨੇ, ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਰ। ਇਹ ਕਹਿੰਦੇ ਅਸੀਂ ਲੈ ਜਾਵਾਂਗੇ, ਤੂੰ ਮੈਨੂੰ ਵੀ ਧੱਕੇ ਥੋੜਾ ਇਹਨਾਂ ਮਾਰ ਲਿਆ। ਉਹ ਸਰ ਐਪਲੀਕੇਸ਼ਨ ਸਾਹਿਬ ਕੋਲ ਚੱਲ ਰਹੀ ਹੈ, ਉਹ ਸਾਹਿਬ ਕਰ ਰਹੇ ਨੇ, ਉਹ ਇਹਨਾਂ ਤੇ ਪਰਚਾ ਬਣਦਾ ਸਰ। ਮੇਰੇ ਕੋਲ ਮੈਂ ਏਡੀਸੀ ਸਾਹਿਬ ਨੂੰ ਵੀ ਜਾ ਕੇ ਵਿਖਾਇਆ, ਡੀਸੀ ਸਾਹਿਬ ਮੈਮ ਸਾਹਿਬ ਹੈਗੇ ਜੀ, ਉਹਨਾਂ ਨੇ ਵੀ ਦਿਖਾਇਆ ਸੀਗਾ, ਤੇ ਉਹ ਕਹਿੰਦੇ ਵੀ ਇਹ ਕਾਰਵਾਈ ਬਣਦੀ ਹੈ, ਕਿਉਂ ਨਹੀਂ ਕਰ ਰਹੇ ਪੁਲਿਸ, ਤੁਸੀਂ ਜਾ ਕੇ ਮਿਲੋ। ਅਸੀਂ ਆ ਕੇ ਮਿਲਦੇ ਸਰ, ਐਸਐਚਓ ਸਾਹਿਬ ਜਿਹੜਾ ਹੈਗਾ ਉਹ ਉਹਦੇ ਤੇ ਪ੍ਰੈਸ਼ਰ ਪਾਉਂਦੇ ਨੇ ਵੀ ਅਸੀਂ ਤੁਹਾਨੂੰ ਸੱਚਾਈ ਨਹੀਂ ਕਰਨ ਦੇਣੀ। ਪਰ ਸੱਚਾਈ ਕੀਤੀ ਹੈ ਉਹ ਸਰ, ਮੈਂ ਸੱਚਾਈ ਕੀਤੀ ਹੈ, ਇਹ ਸਾਰੇ ਜਿਹੜੇ ਹੈਗੇ ਉੱਠਦੇ ਆ ਤੇ ਮੇਰੇ ਗਲ ਪੈ ਗਏ।
ਉਹ ਕੀ ਮਾਮਲਾ ਸੀ?
ਇਹ ਜਿੰਨੇ ਕਾਮਰੇਡ ਹੈਗੇ ਨੇ ਸਾਰੇ ਮੇਰੇ ਗਲ। ਮੈਂ ਇਕੱਲਾ ਜਣਾ ਹੈਗਾ ਸੀ। ਮੈਂ ਉੱਥੇ ਕਿਹਾ ਕਿ ਐਸਐਚਓ ਸਾਹਿਬ ਦੇ ਖਿਲਾਫ ਇਹਨਾਂ ਨਾਰਾ ਲਾਇਆ, ਮੈਂ ਉੱਥੇ ਜਿੰਦਾਬਾਦ ਕੀਤੀ ਵੀ ਐਸਐਚਓ ਸਾਹਿਬ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਵੀ ਉਹ ਸਹੀ ਕੰਮ ਕਰ ਰਹੀ ਹੈ। ਇਹ ਉੱਠਦੇ ਤੇ ਮੇਰੇ ਗਲ ਪੈ ਗਏ ਜੀ। ਮੈਂ ਇਕੱਲਾ ਜਣਾ ਹੈਗਾ ਸੀ ਸਰ। ਹਾਂਜੀ, ਨਿਉਲਾ ਪਿੰਡ ਦੇ ਮਿਸਿਸ ਸਰਪੰਚ ਹੈਗੇ ਨੇ ਜੀ।
ਕੀ ਤੁਹਾਡਾ ਕੀ ਨਾਮ ਹੈ?
ਬਲਬੀਰ ਸਿੰਘ ਜੀ। ਅਸੀਂ ਸਰ ਚਾਹੁੰਦੇ ਹਾਂ ਵੀ ਇਹ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਸਮਾਨ ਚੱਕਿਆ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਿਹੜਾ ਅੱਜ ਹੈਗਾ ਸੀ ਪਿੰਡ ਸਰੇਸ਼ ਵਾਲੇ ਦੇ ਵਿੱਚ 20 ਦਿਨ ਤੋਂ ਪਹਿਲਾਂ ਦੀ ਇੱਕ ਲੜਾਈ ਹੋਈ ਸੀ। ਉਹ ਲੜਾਈ ਦੇ ਵਿੱਚ 40 ਤੋਂ 50 ਮੁੰਡੇ ਜਿਹੜੇ ਗੁੰਡੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਮੁੰਡੇ ਦੀ ਲੱਤ ਤੇ ਬਾਂਹ ਤੋੜ ਦਿੰਦੇ ਨੇ।
ਔਰ ਉਹਨਾਂ ਦੇ ਲੇਡੀਜ਼ ਦੇ ਵੀ ਸੱਟਾਂ ਮਾਰਦੇ ਨੇ। ਇੱਕ ਉਹ ਜਿਹੜੇ ਮੁੰਡੇ ਦੀ ਲੱਤ ਬਾਂਹ ਟੁੱਟਦੀ, ਉਹਨਾਂ ਦਾ ਭਰਾ ਸੀ, ਉਹ ਤੋਂ ਭੱਜ ਕੇ ਆਪਦੇ ਚਾਚੇ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ। ਉਹ ਅੰਦਰ ਵੜ ਜਾਂਦਾ, ਪੇਟੀ ਦੇ ਵਿੱਚ ਲੁੱਕ ਕੇ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਦੀ ਪੇਟੀ ਦਾ ਜਿਹੜਾ ਛਾਬਾ ਹੈ ਉੱਪਰ ਦਾ ਢੱਕਣ, ਉਹਨੂੰ ਤੋੜ ਕੇ ਚੱਕ ਕੇ ਕਿਡਨੈਪ ਕਰਕੇ ਆਪਦੇ ਘਰੇ ਲਿਜਾ ਕੇ ਉਸ ਮੁੰਡੇ ਦੀ ਕੁੱਟ ਮਾਰ ਕਰਦੇ ਆ। ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਕੋਈ ਰਪਟ ਪਾਈ ਗਈ ਅੱਜ ਤੱਕ। ਅਸੀਂ 29 ਤਰੀਕ ਦੀ ਗੱਲ ਹੈ, ਅਸੀਂ ਲਗਾਤਾਰ 3-4 ਦਿਨ ਵਾਰ ਮਿਲ ਚੁੱਕੇ ਆ ਇਹਨੂੰ। ਕੱਲ ਗੱਲਬਾਤ ਹੋਈ ਸੀ ਐਸਐਚਓ ਸਾਹਿਬ ਨਾਲ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਦਿਆਂਗੇ। ਇੱਕ ਮੋਬਾਈਲ ਸੀ ਜਿਹਦੇ ਤੇ ਵੀਡੀਓ ਬਣੀ ਸੀ ਇਹਨਾਂ ਦੇ ਬਜ਼ੁਰਗ ਕੋਲ ਘਰ ਘਰੇ, ਉਹ ਟੁੱਟਾ ਹੋਇਆ ਸੀ ਮੋਬਾਈਲ। ਬਕਾਇਦਾ ਮਲਕੀਤ ਜਾਂਦਾ ਘਰੇ, ਉਹਨਾਂ ਨੂੰ ਧਮਕੀ ਦੇ ਕੇ ਮੋਬਾਈਲ ਵੀ ਖੋਹ ਕੇ ਲੈ ਕੇ ਆ ਜਾਂਦਾ।
ਕਿਹੜੇ
ਮਲਕੀਤ ਕੌਣ ਹੈ ਜੀ?
ਮਲਕੀਤ ਇਹ ਸੀ ਸਰੇਸ਼ ਵਾਲੇ ਦਾ ਇਹ ਮਸਲਾ ਹੈ।
ਕਿਹੜੇ ਪਿੰਡ ਦਾ ਹੈ? ਕਿਹੜੇ ਪਿੰਡ ਦਾ? ਅੱਛਾ।
ਜਦੋਂ ਉਹ ਲੈ ਕੇ ਆ ਜਾਂਦਾ, ਅਸੀਂ ਇਹਨਾਂ ਨੂੰ ਬਕਾਇਦਾ ਕਿਹਾ ਸੀ ਐਸਐਚਓ ਨੂੰ, ਜੋ ਮੈਰਿਟ ਮੁਤਾਬਕ ਬਣਦੀ ਇੱਕ ਕਾਨੂੰਨੀ ਕਾਰਵਾਈ ਕਰ ਦਿਓ। ਉਹ ਤੋਂ ਬਾਅਦ ਜਿਹੜਾ ਇਹਨਾਂ ਦਾ ਬੈਠ ਕੇ ਜੇ ਸਹੀ ਜਿੰਨਾ ਉਹਨਾਂ ਨੇ ਦੋਸ਼ ਕੀਤਾ ਹੈ, ਆਪ ਦਾ ਦੋਸ਼ ਮੰਨਦੇ ਨੇ ਤਾਂ ਬੈਠ ਕੇ ਹੱਲ ਹੋ ਜਾਣਾ ਚਾਹੀਦਾ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਐਵੇਂ ਕਲੇਸ਼ ਵਧੇ, ਪਰ ਜੇ ਕੋਈ ਆਪ ਨੂੰ ਹਨੇਰਗਰਦੀ ਸਮਝੇ ਮੈਂ ਗੁੰਡਾ ਬਣਾ, ਤੇ ਅਸੀਂ ਗੁੰਡਾ ਕਿਸੇ ਨੂੰ ਕਾਨੂੰਨ ਮੁਤਾਬਕ ਨਹੀਂ ਬਣਨ ਦਿਆਂਗੇ, ਕਿਉਂਕਿ ਪਹਿਲੇ ਵੀ ਸਾਡੀ ਪਾਰਟੀ ਸੀਪੀਆਈ ਦਾ ਔਰ ਜਥੇਬੰਦੀਆਂ ਦਾ ਇਤਿਹਾਸ ਹੈ, ਕਿਉਂਕਿ ਅਸੀਂ ਹਮੇਸ਼ਾ ਨੰਗੀ ਸਿਰ ਤੇ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀ ਲੜਾਈ ਲੜਨ ਵਾਲੇ ਹਾਂ। ਉਹ ਮਾਮਲਾ ਇਹ ਵੀ ਅਸੀਂ ਸ਼ਾਂਤਮਈ ਜਿਹੜਾ ਐਸਐਚਓ ਦੇ ਖਿਲਾਫ ਧਰਨਾ ਲਾਇਆ, ਜਿਹੜੀ ਸਾਡੀਆਂ ਬਣਦੀਆਂ ਮੈਰਿਟ ਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਉਣ ਦੇ ਸਬੰਧ ਵਿੱਚ। ਪਰ ਜਿਹੜਾ ਬਲਵੀਰ ਸਿੰਘ ਉਹ ਬਕਾਇਦਾ ਇੱਥੇ ਆ ਕੇ ਗਲ ਪੈਂਦਾ ਮੇਰੇ ਤੇ, ਬਕਾਇਦਾ ਮੇਰਾ ਮਾਈਕ ਵੀ ਖੋਹਦਾ ਔਰ ਮੇਰੇ ਨਾਲ ਜਿਹੜਾ ਉਸ ਤਰ੍ਹਾਂ ਦੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਇੱਥੇ ਇਹ ਉਹਨਾਂ ਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਪਿੰਡ ਸੁਰੇਸ਼ ਵਾਲਾ ਦੇ ਵਿੱਚ ਪਿਛਲੇ ਦਿਨੀ ਦੋ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਅਸੀਂ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਕੰਪਰੋਮਾਈਜ਼ ਹੋ ਜੇ, ਪਰ ਉਹਨਾਂ ਦੇ ਵਿੱਚੋਂ ਹੀ ਕੁਝ ਬੰਦੇ ਸੀ ਜਿਹੜੇ ਇਸ ਰਾਜੀਨਾਮੇ ਦੇ ਬਰਖਲਾਫ ਸੀ। ਅੱਜ ਦੋਨਾਂ ਪਾਰਟੀਆਂ ਦੇ ਜੋ ਜੋ ਧਾਰਾਵਾਂ ਬਣਦੀਆਂ ਸੀ ਮੈਡੀਕਲ ਦੇ ਆਧਾਰ ਤੇ, ਦੋਨਾਂ ਪਾਰਟੀਆਂ ਦੇ ਕ੍ਰਾਸ ਪਰਚਾ ਦਰਜ ਕਰ ਦਿੱਤਾ ਹੈ। ਇਨਵੈਸਟੀਗੇਸ਼ਨ ਜਾਰੀ ਹੈ ਜੀ, ਦੇਖਦੇ ਹਾਂ ਫਰਦਰ ਕੀ ਨਿਕਲ ਕੇ ਆਉਂਦਾ। ਜੋ ਵੀ ਆਊਟਕਮ ਹੋਊਗੀ ਇਹਦੀ ਇਨਵੈਸਟੀਗੇਸ਼ਨ ਦੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਧਰਨਾ ਚੁਕਾ ਦਿੱਤਾ ਗਿਆ ਜੀ?
ਹਾਂਜੀ।